ਹੈਲੋ ਜੀ, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਆਪਣਾ ਜਿਹੜਾ ਨੈਕਸਟ ਆਰਟੀਕਲ ਹੈ, ਉਹ ਹੈ ਪਸ਼ਮੀਨਾ। ਏਕੇ ਟੈਕਸ ਦਾ ਪਸ਼ਮੀਨਾ ਹੈ। ਆਪਣੇ ਕੋਲੇ ਹਰ ਤਰ੍ਹਾਂ ਦੀ ਕੁਆਲਿਟੀ ਹੈ ਪਸ਼ਮੀਨੇ ਦੇ ਵਿੱਚ। ਰਸ਼ੀਆ ਦਾ ਵੀ ਪਸ਼ਮੀਨਾ ਹੈਗਾ, ਰਸ਼ੀਆ ਬ੍ਰਾਂਡ ਦਾ ਹੈਗਾ, ਰਾਮ ਟੈਕਸ ਦਾ, ਏਕੇ ਦਾ, ਜੋ ਵੀ ਤੁਸੀਂ ਲੈ ਸਕਦੇ ਹੋ। ਇੱਕ let's go ਚ ਨਵਾਂ ਪਸ਼ਮੀਨੇ ਟਾਈਪ ਆਇਆ ਹੈਗਾ ਸੂਟ, ਹਰ ਤਰ੍ਹਾਂ ਦਾ ਪਸ਼ਮੀਨਾ ਹੈਗਾ। ਤੇ ਕਲਰ ਅਸੀਂ ਤੁਹਾਨੂੰ ਦੋ ਚਾਰ ਹੀ ਸ਼ੋਅ ਕਰਾਂਗੇ, ਕਿਉਂਕਿ ਇਹਦੇ ਵਿੱਚ ਘੱਟੋ ਘੱਟ 80 ਕਲਰ ਅਵੇਲੇਬਲ ਨੇਗੇ। ਜੋ ਤੁਹਾਨੂੰ ਪਸੰਦ ਆਉਂਦਾ, ਅਸੀਂ ਉਹੀ ਲੈ ਸਕਦੇ ਹਾਂਗੇ। ਕੋਈ ਲਾਈਟ ਡਾਰਕ ਚਾਰਟ ਬਹੁਤ ਜ਼ਿਆਦਾ। ਆ ਦੇਖੋ ਜੀ, orange colour, brown colour, wine colour ਤੇ ਫਿਰੋਜ਼ੀ, ਪਰਪਲ ਜਿਹਾ ਕਲਰ ਹੈ। ਲਵੈਂਡਰ ਤੋਂ ਥੋੜਾ ਡਾਰਕ ਹੈ ਤੇ ਪਰਪਲ ਤੋਂ ਲਾਈਟ ਹੈ। ਬਹੁਤ ਸੋਹਣੇ ਕਲਰ ਅਵੇਲੇਬਲ ਹੈਗੇ ਨੇ ਪਸ਼ਮੀਨੇ ਦੇ ਵਿੱਚ। ਜੋ ਵੀ ਤੁਹਾਨੂੰ ਪਸੰਦ ਆਂਦਾ, ਜੋ ਤੁਹਾਨੂੰ ਕਲਰ ਪਸ਼ਮੀਨੇ ਦੇ ਵਿੱਚ ਚਾਹੀਦਾ ਹੈਗਾ, ਸਾਡੇ ਕੋਲ ਅਵੇਲੇਬਲ ਹੈਗੇ ਨੇਗੇ ਤੇ ਅਸੀਂ ਤੁਹਾਨੂੰ ਦੇ ਸਕਦੇ ਹਾਂ ਜੀ। Thank you ਜੀ।